ਜ਼ਰੂਰਤ ਹੈ। ਮੈਂ ਜਿੰਨੇ ਵੀ ਇੱਥੇ ਇਕਾਈਆਂ ਦੇ ਪ੍ਰਧਾਨ, ਜਥੇਦਾਰ, ਜਿੰਨੀਆਂ ਵੀ ਸਿੰਘ ਸਾਹਿਬਾਨਾਂ ਸੰਗਤਾਂ ਪਹੁੰਚੀਆਂ ਨੇ, ਉਹਨਾਂ ਸਾਰੇ ਹੀ ਅਹੁਦੇਦਾਰਾਂ ਦਾ, ਖਾਸ ਕਰਕੇ ਕ੍ਰਾਂਤੀਕਾਰੀ ਯੂਨੀਅਨ ਪ੍ਰਧਾਨ ਪ੍ਰਗਟ ਸਿੰਘ ਜੀ ਦਾ।
ਤੁਹਾਨੂੰ ਵੀ ਸੌਰਟ ਆਊਟ ਕਰਾਂਗੇ, ਇਹ ਵੀ ਸਾਡਾ ਕੰਮ ਆ। ਇੱਥੇ ਜੇ ਟੈਰਰਿਸਟ ਆਉਂਦੇ ਆ ਤੇ ਇਹ ਨੱਠਦੇ ਆ, ਇਹਦੇ ਕੋਲ ਨੱਠਦੇ ਆ, ਫੌਜ ਆ ਕੇ ਬਚਾਓ, ਤਦ ਇਹਨਾਂ ਨੂੰ ਅਸੀਂ ਬਚਾਉਂਦੇ ਆ। ਤੇ ਯਾਨੀ ਕਿ ਤੁਸੀਂ ਇੰਟਰਨਲ ਸਿਕਿਉਰਿਟੀ ਵਿੱਚ ਵੀ ਤੁਹਾਡਾ ਰੋਲ ਆ, ਯਾਨੀ ਕਿ ਤੁਸੀਂ ਪ੍ਰੋਟੈਕਟਰ ਵੀ ਹੈਗੇ ਹੋ ਇਸ ਦੇਸ਼ ਦੇ। ਚੌਥਾ, ਤੁਸੀਂ ਇਸ ਦੇਸ਼ ਨੂੰ ਚ- ਅਸਲੀ ਚਲਾਉਣ ਵਾਲੇ ਤੁਸੀਂ ਹੈਗੇ ਹੋ। ਜਦ ਲੋਕ ਰੋਜ਼ਮਰਰੇ ਦੀ ਜ਼ਿੰਦਗੀ
ਚਾਹ ਪਾਣੀ, ਲੰਗਰ ਪਾਣੀ ਸਾਰਾ ਚੱਲ ਰਿਹਾ। ਉਹਦੇ ਵਾਸਤੇ ਲੈਫਟੀਨੈਂਟ ਕਰਨਲ ਦਵਿੰਦਰ ਪੁਰੀ ਜੀ ਨੇ ਗਿਆਰਾਂ ਹਜ਼ਾਰ ਰੁਪਇਆ ਮੋਰਚੇ ਨੂੰ ਦਿੱਤਾ, ਤੁਹਾਨੂੰ ਸਾਰਿਆਂ ਨੂੰ ਇਹਦਾ ਪਤਾ ਹੋਣਾ ਚਾਹੀਦਾ। ਸੂਬੇਦਾਰ ਭੁਪਿੰਦਰ ਸਿੰਘ ਜੀ ਇਕਵੰਜਾ ਸੌ ਰੁਪਇਆ। ਸੋ ਕੱਲ੍ਹ ਨੂੰ ਇਸੇ ਤਰੀਕੇ ਨਾਲ ਦੁਬਾਰਾ।
ਮੈਮ, ਕੀ ਰਣਨੀਤੀਆਂ ਨੇ ਹੁਣ ਅੱਗੇ ਨੂੰ ਲੈ ਕੇ ਮੋਰਚੇ ਦੀ ਤੁਹਾਡੇ?
ਜੀ, ਸਭ ਤੋਂ ਪਹਿਲੇ ਮੈਂ ਸਾਰੇ ਫੌਜੀ, ਵੇਟਰਨ, ਐਕਸ ਸਰਵਿਸਮੈਨ ਤੇ ਜਿੰਨੀ ਵੀ ਜਨਤਾ ਪਟਿਆਲੇ ਤੋਂ ਨਹੀਂ, ਦੂਰੋਂ ਦੂਰੋਂ ਜਿੰਨੀ ਵੀ ਜਨਤਾ ਆਈ ਸੀ, ਸਾਰਾ ਦਾ ਧੰਨਵਾਦ ਕਰਦੀ ਹਾਂ। ਅੱਜ ਆਪਾਂ ਇਕਜੁੱਟ ਬਣ ਕੇ ਇੱਕ ਮੰਗ ਪੂਰੀ ਹੋ ਗਈ। ਆਪਾਂ ਅੱਗੇ ਜੁੱਟ ਬਣ ਕੇ ਅੱਜ ਤੋਂ ਵੱਧ ਕੇ ਕੱਲ ਜਦੋਂ ਪਾਰਟਿਸਿਪੇਟ ਕਰਾਂਗੇ ਤੇ ਆਪਾਂ ਦੋ ਮੰਗਾਂ ਆਪਾਂ ਰੱਖੀਆਂ ਜਿਹੜੀ ਬਿਲਕੁਲ ਜਾਇਜ਼ ਮੰਗ ਹਨ, ਜਿਹੜੇ ਸਾਰੇ ਸੈਨਿਕ ਪਰਿਵਾਰ, ਹਰ ਇੱਕ ਦੇਸ਼ ਵਾਸੀ ਉਹ ਚਾਹੁੰਦਾ ਹੈ ਮੰਗਾਂ ਮੈਂ ਰੱਖਾਂ ਕਿ ਜਿਹੜਾ ਕਰਤਾ ਧਰਤਾ ਪਟਿਆਲੇ ਦਾ ਐਸਐਸਪੀ ਨਾਨਕ, ਜੋ ਕਹਿੰਦੇ ਡਿਸਟ੍ਰਿਕਟ ਲਾਅ ਐਂਡ ਆਰਡਰ ਨੂੰ ਦੇਖਦਾ ਹੈ, ਉਹੀ ਜਦੋਂ ਲਾਅ ਐਂਡ ਆਰਡਰ ਖਰਾਬ ਕਰੇ ਤੇ ਉਸਨੂੰ ਉਸ ਡਿਸਟ੍ਰਿਕਟ ਤੇ ਰਹਿਣ ਦਾ ਕੋਈ ਹੱਕ ਨਹੀਂ ਹੈ। ਮੈਂ ਕੋਈ ਉਹਨਾਂ ਦੀ ਸਸਪੈਂਸ਼ਨ ਨਹੀਂ ਮੰਗ ਰਹੀ, ਮਗਰ ਮੈਂ ਇਹ ਕਹਿ ਰਹੀ ਹਾਂ ਜਿਹੜੇ ਡਿਸਟ੍ਰਿਕਟ ਨੂੰ ਤੁਸੀਂ ਦੂਜੀ ਵਾਰ ਇੱਥੇ ਰੌਲਾ ਪਹੁੰਚਾਤਾ, ਪਹਿਲੀ ਵਾਰ ਕਾਲੀ ਮਾਤਾ ਦੇ ਮੰਦਿਰ ਤੇ, ਹੁਣ ਦੂਜਾ ਇਹ, ਤੇ ਉਹ ਬੰਦੇ ਨੂੰ ਇੱਥੇ ਰਹਿਣ ਦਾ ਕੋਈ ਹੱਕ ਨਹੀਂ। ਦੂਜੀ ਗੱਲ, ਮੇਰੇ ਹਸਬੰਡ ਦੇ ਕੇਸ ਤੇ ਸੀਬੀਆਈ ਇਨਕੁਆਇਰੀ ਲਾਂਚ ਕੀਤੀ ਜਾਏ। ਡਿਸਟ੍ਰਿਕਟ ਮੈਜਿਸਟ੍ਰੇਟ ਜੋ ਉਹਨਾਂ ਨੇ ਕੀਤੀ ਹੈ, ਉਹ ਫਿਰ ਵੀ ਇੱਥੇ ਹੀ ਪੰਜਾਬ ਸਟੇਟ ਹੀ ਹੈਗੀ ਹੈ ਔਰ ਆਪਾਂ ਉਹਨਾਂ ਉਹ ਸਾਰੇ ਸੇਮ ਬ੍ਰਦਰਸ ਐਂਡ ਜੀ ਐਸਐਸਪੀ ਸਾਹਿਬ ਦੇ ਤੇ ਇਹਨਾਂ ਦੇ ਸਾਰੇ ਕੋਰਸਮੇਟ ਹਨ। ਸਾਨੂੰ ਕੋਈ ਭਰੋਸਾ ਨਹੀਂ ਹੈ। ਜਿੱਦਾਂ ਗਵਾਹ ਤੁਸੀਂ ਦੇਖਿਆ ਸੀਗਾ, ਇੱਕ ਗਵਾਹ ਜਿਹੜਾ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ, ਉਹ ਉੱਠ ਕੇ ਇਧਰ ਆਇਆ ਆਪਣੇ ਮੂੰਹ ਨਾਲ। ਅੱਜ ਉਸਨੂੰ ਮੈਨੂੰ ਅੱਜ ਉਸਨੇ ਸਪੀਚ ਦਿੱਤੀ ਹੈ, ਉਸ ਤੋਂ ਬਾਅਦ ਹੀ ਧਮਕੀ ਆਉਣਾ ਸ਼ੁਰੂ ਹੋ ਗਈ ਫੋਨ ਤੇ। ਉਹ ਵਿਚਾਰਾ ਡਰਿਆ ਹੋਇਆ ਸਾਡੇ ਨਾਲ ਬੈਠਾ ਕਿ ਮੈਂ ਘਰ ਨਹੀਂ ਜਾ ਸਕਦਾ ਹੈ। ਤੁਸੀਂ ਇੰਨਾ ਖੌਫ ਫੈਲਾਇਆ ਹੋਇਆ ਹੈ, ਤੁਸੀਂ ਪੁਲਿਸ ਕਰਮਚਾਰੀ ਹੋ ਜਾਂ ਤੁਸੀਂ ਹਤਿਆਰੇ ਔਰ ਗੁੰਡੇ ਹੋ ਇਧਰ? ਤੁਸੀਂ ਸਾਡੀ ਰੱਖਿਆ ਲਈ ਹੋ ਜਾਂ ਸਾਨੂੰ ਮਾਰਨ ਪਿੱਟਣ ਲਈ ਹੋ?
ਮੋਰਚੇ
ਇੱਥੇ ਮੋਰਚਾ ਕੱਲ ਸਵੇਰੇ ਦਸ ਵਜੇ ਫੇਰ ਰਹੇਗਾ। ਅਸੀਂ ਰਾਤ ਨੂੰ ਅਸੀਂ ਇੱਥੇ ਹੀ ਹਾਂ, ਸਾਡੇ ਪਰਿਵਾਰ ਤੋਂ ਵੀ ਇੱਕ ਬੰਦਾ ਇੱਥੇ ਰਹੇਗਾ ਰਾਤ ਨੂੰ, ਬਾਰੀ ਬਾਰੀ ਅਸੀਂ ਲਵਾਂਗੇ ਡਿਊਟੀਆਂ। ਸਵੇਰੇ ਦਸ ਵਜੇ ਫੇਰ ਮੋਰਚੇ 'ਚ ਮੈਂ ਸਾਰੇ ਪੰਜਾਬ ਵਾਸੀਆਂ, ਸਾਰੇ ਦਿੱਲੀ, ਸਾਰੇ ਦੇਸ਼ ਦੇ ਵਾਸੀਆਂ ਨੂੰ ਕਹਾਂਗੀ, ਕੱਲ ਫੇਰ ਮੋਰਚੇ ਤੇ ਵੱਧ ਚੜ੍ਹ ਕੇ ਭਾਗ ਲਿਓ। ਸਾਨੂੰ ਜਸਟਿਸ ਮੇਰੇ ਲਈ ਖਾਲੀ ਨਹੀਂ, ਤੁਹਾਡੇ ਲਈ ਵੀ ਚਾਹੀਦਾ। ਅੱਜ ਮੈਂ ਇੱਕ ਆਵਾਜ਼ ਬਣੀ ਆ ਤੇ ਅੱਜ ਉਹ ਆਵਾਜ਼ ਦਬ ਗਈ ਨਾ, ਤੇ ਕੱਲ ਤੁਹਾਨੂੰ ਕੋਈ ਨਹੀਂ ਬਚਾਏਗਾ। ਮੈਂ ਕੋਈ ਪੋਲੀਟੀਕਲ ਬੰਦਿਆਂ ਨੂੰ ਅੱਜ ਵੀ ਰਿਕੁਐਸਟ ਕੀਤੀ ਸੀ, ਕੱਲ ਵੀ ਕਹੂੰਗੀ, ਪੋਲੀਟੀਕਲ ਬੰਦੇ ਇੱਕ ਸਿਟੀਜ਼ਨ ਬਣ ਕੇ ਇੱਥੇ ਆਣਾ ਚਾਹੁੰਦੇ ਨੇ ਕਿ ਇੱਕ ਨਾਗਰਿਕ ਦੇਸ਼ ਦਾ ਬਣ ਕੇ ਇੱਥੇ ਸਾਡੇ ਨਾਲ ਪਾਰਟਿਸਿਪੇਟ ਕਰਨਾ ਚਾਹੁੰਦੇ ਹਨ, they are most welcome, but otherwise I am not from any political party. ਮੈਂ ਇੱਕ ਫੌਜੀ ਦੀ ਬੀਵੀ ਹਾਂ, ਹਰਾ ਖੂਨ ਹੈ ਮੇਰਾ ਔਰ ਹਰਾ ਖੂਨ ਕਦੇ ਬਾਰਡਰਾਂ ਤੋਂ ਪਿੱਛੇ ਨਹੀਂ ਹਟਿਆ ਗੋਲੀ ਖਾਣ ਨੂੰ, ਤੇ ਮੈਂ ਇੱਥੇ ਬੈਠਣ ਤੋਂ ਨਹੀਂ ਹਟੂਗੀ।
ਇਹਨਾਂ ਦੀ ਤੇ ਜਰਨਲਿਸਟ ਬੈਠੇ ਹੋ, ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਜਾਂ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ, ਇੱਥੋਂ ਦੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਪੁੱਛਣਾ ਚਾਹੁੰਦਾ ਕਿ ਜੇ ਇਹਨਾਂ ਸਾਡੇ ਪਰਿਵਾਰ ਦੀ ਸੈਟੀਸਫੈਕਸ਼ਨ ਸੀਬੀਆਈ ਤੇ ਕਿਉਂ ਗਈ?
ਹੂੰ
ਕਿਉਂਕਿ ਸਾਨੂੰ ਪੰਜਾਬ ਸਰਕਾਰ ਨੇ ਇੱਥੇ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਇਨਸਾਫ ਹੀ ਨਹੀਂ ਦਿੱਤਾ। ਪਹਿਲਾਂ ਐਫ ਆਈ ਆਰ ਗਲਤ ਕੀਤੀ, ਫਿਰ ਮੈਜਿਸਟ੍ਰੇਟ ਇਨਕੁਆਰੀ ਮਾਰਕ ਕਰਤੀ ਆਪਦੇ ਅਫਸਰਾਂ ਨੂੰ ਬਚਾਉਣ ਲਈ, ਫਿਰ ਤੀਜੀ ਕੰਮ ਕੀਤਾ ਸਿੱਟ ਬਣਾਤੀ। ਅਫਸਰ ਤਾਂ ਇਹਨਾਂ ਦੇ ਹੀ ਨੇ।
ਹੂੰ
ਜਿਹੜਾ ਕੱਲ ਜਦੋਂ ਅਸੀਂ ਗਵਰਨਰ ਸਾਹਿਬ ਨੂੰ ਮਿਲੇ ਆ, ਪਰਸੋਂ ਮਿਲੇ ਸੀ ਅਸੀਂ ਪਰਿਵਾਰ ਨਾਲ ਸਾਰੇ, ਤਾਂ ਗਵਰਨਰ ਸਾਹਿਬ ਨੇ ਡੀਜੀਪੀ ਸਾਹਿਬ ਨੂੰ ਫੋਨ ਕੀਤਾ ਸਾਡੇ ਸਾਹਮਣੇ ਕਿ ਗਵਰਨਰ ਸਾਹਿਬ, ਤੁਸੀਂ ਇਹਨਾਂ ਦੀ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ?
ਜੀ, ਹੂੰ
ਕਹਿੰਦੇ ਜੀ ਐਫ ਆਈ ਆਰ ਤਾਂ ਕਰਤੀ। ਮੈਂ ਗਵਰਨਰ ਸਾਹਿਬ ਨੂੰ ਦੱਸ ਚੁੱਕਿਆ ਸੀ ਕਿ ਜਿਹੜੀ ਐਫ ਆਈ ਆਰ ਹੋਈ ਹੋਈ ਹੈ ਉਹ ਢਾਬੇ ਮਾਲਕ ਵੱਲੋਂ ਹੋਈ ਹੋਈ ਹੈ। ਤਾਂ ਗਵਰਨਰ ਸਾਹਿਬ ਨੇ ਕਿਹਾ ਕਿ ਗੌਰਵ ਜੀ, ਤੁਸੀਂ ਪਰਿਵਾਰ ਪੀੜਿਤ ਹੈ, ਪਰਿਵਾਰ ਵੱਲੋਂ ਐਫ ਆਈ ਆਰ ਦਰਜ ਕਰੋ, ਇਹਨਾਂ ਦਾ ਰਾਈਟ ਬਣਦਾ।
ਹੂੰ
ਤਾਂ ਉੱਥੋਂ ਸਾਰਾ ਪ੍ਰੈਸ਼ਰ ਆ, ਆਰਮੀ ਦਾ ਪ੍ਰੈਸ਼ਰ ਹੈ, ਤਾਂ ਢਾਈ ਵਜੇ ਰਾਤ F I R by name ਦਰਜ ਹੋਈ ਹੈ।
ਹੂੰ
ਤਾਂ ਤੁਸੀਂ ਇਹੋ ਜਿਹੇ ਹਾਲਾਤ ਹਾਲਾਤਾਂ 'ਚ, ਭੂਸ਼ਣ ਜੀ, ਇੰਨੇ ਸੀਨੀਅਰ ਲੋਕ ਬੈਠੇ ਹੋ ਤੁਸੀਂ, ਤੇ ਇਹੋ ਜਿਹੇ ਹਾਲਾਤਾਂ 'ਚ ਪੰਜਾਬ ਤੇ ਜਿਹੜੀ ਪੰਜਾਬ ਦੀ ਪੁਲਿਸ ਹੈ ਉਸ ਤੇ ਅਸੀਂ ਵਿਸ਼ਵਾਸ ਕਰ ਸਕਦੇ ਹਾਂ ਕਿ ਸਾਨੂੰ ਜਸਟਿਸ ਮਿਲ ਜੂ?
ਹੂੰ ਹੂੰ
ਜਿਹੜੀ ਸਿੱਟ ਬਣਾਈ ਹੈ ਉਹਦੇ ਐਸ ਪੀ ਐਸ ਪਰਮਾਰ ਨੇ, ਉਹ ਨੇ
ਸਰ, ਪਹਿਲਾਂ ਪਰਿਵਾਰ ਦੇ ਸਰ ਪਹਿਲਾਂ ਪਹਿਲਾਂ ਪਰਿਵਾਰ ਦੀ ਗੱਲ ਸੀਗੀ ਕਿ ਪਹਿਲਾਂ ਬਾਈ ਨੇਮ ਪਰਚਾ ਦਿੱਤਾ ਜਾਵੇ, ਉਹ ਬਾਈ ਨੇਮ ਪਰਚਾ ਵੀ ਹੋਇਆ। ਸੋ ਉਸ ਤੋਂ ਬਾਅਦ ਪਰਿਵਾਰ ਨੇ ਜਿਹੜਾ ਹੈਗਾ ਐਲੀਗੇਸ਼ਨ ਲਗਾਇਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਵੇ ਔਰ ਬਾਹਰ ਟਰਾਂਸਫਰ ਕਰ ਦਿੱਤਾ ਜਾਵੇ ਔਰ ਪੁਲਿਸ ਸਿਕਿਉਰਿਟੀ ਵੀ ਦਿੱਤੀ ਜਾਵੇ, ਉਹ ਵੀ ਮੁਹੱਈਆ ਕਰਾਈ ਗਈ ਹੈਗੀ ਆ। ਸੋ ਤੁਸੀਂ ਕਿੱਥੇ ਲੱਗਦੇ ਆ, ਕਿੱਥੇ ਚੂਕ ਲੱਗਦੀ ਹੈਗੀ ਆ ਕਿ ਇਨਸਿਕਿਉਰਿਟੀ ਜਿਹੜੀ ਫੀਲ ਹੋ ਰਹੀ ਆਪਾਂ ਨੂੰ?
ਮੇਰੀ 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 ਤੁਸੀਂ ਮੇਰੀ ਮੈਂ ਮੇਰੀ ਗੱਲ ਸੁਣੋ, ਇਮਾਨਦਾਰੀ ਨਾਲ ਗੱਲ ਕਰਿਓ ਮੇਰੇ ਨਾਲ।
ਜੀ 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 ਜੀ
ਇਹਦੇ ਤੁਸੀਂ ਆਹ ਸੋਚੋ, ਇਹਦੇ ਤੁਸੀਂ ਆਹ ਸੋਚੋ, ਮੈਂ ਮੈਂ ਤੁਹਾਨੂੰ ਗੱਲ ਜੈਨੂਅਨਲੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ।
ਮਤਲਬ ਕਿ ਤਾਂ ਹੀ ਤੁਸੀਂ ਸੀਬੀਆਈ ਨੂੰ ਕਰਨੇ ਮੂਵ ਕਰਿਆ ਜੀ।
ਪਹਿਲਾਂ ਪਰਿਵਾਰ ਦਰ-ਬਦਰ ਠੋਕਰਾਂ ਖਾਂਦੇ ਰਹੇ, ਅਸੀਂ ਦਿਨ ਰਾਤ ਫਿਰਦੇ ਰਹੇ ਕਿ ਸਾਡੀ ਐਫ ਆਈ ਆਰ ਦਰਜ ਕਰ ਦਿਓ।
ਹੂੰ ਜੀ ਹੂੰ
ਜਿਹੜਾ ਸਾਡਾ ਚੌਦਾਂ ਤਰੀਕ ਨੂੰ ਕਰਨਲ ਸਾਹਿਬ ਦਾ ਬਿਆਨ ਲੈ ਕੇ ਲਿੱਤਾ ਸੀ, ਉਹਦੀ ਇਹਨਾਂ ਨੇ ਪੜਤਾਲ ਮਾਰਕ ਕਰਤੀ ਐਸਐਸਪੀ ਸਾਹਿਬ ਨੇ, ਤੇ ਸਸਪੈਂਡ ਕਰਨਾ, ਮੰਨ ਲਓ ਮੈਂ ਪੀੜਿਤ ਹਾਂ, ਬਿਆਨ ਲੈ ਲਿਆ ਇਹਨਾਂ ਦਾ, ਪ੍ਰਗਟ ਸਿੰਘ ਜੀ ਦਾ, ਇਹਨਾਂ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਕਰ ਦਿੰਦੇ ਪੰਜਾਬ ਪੁਲਿਸ, ਤੇ ਜਿਹੜਾ ਮੇਰਾ ਬਿਆਨ ਹੈ ਉਹਦੀ ਇਨਕੁਆਰੀ ਮਾਰਕ ਕਰ ਦਿੰਦੇ ਨੇ।
ਹੂੰ ਹੂੰ ਜੀ ਹੂੰ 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 ਜੀ ਹੂੰ
ਕੱਲ ਨੂੰ ਤੁਸੀਂ ਤੇ ਤੁਹਾਡਾ ਦੋਨਾਂ ਦਾ ਸਮਝੌਤਾ ਹੋ ਜਾਂਦਾ ਹੈ, ਪ੍ਰਗਟ ਜੀ ਤੁਹਾਡੇ ਨਾਲ ਸਮਝੌਤਾ ਕਰ ਜਾਂਦੇ ਨੇ, ਗੁਰਤੇਜ ਢਿੱਲੋਂ ਕਿੱਥੇ ਖੜਦਾ?
ਹੂੰ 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 ਫਿਰ ਤਾਂ ਹੀ ਤੁਸੀਂ ਮਤਲਬ ਕਿ ਸੈਂਟਰ ਕਰਨਗੇ ਜੀ।
ਮੇਰੀ ਇੱਕ ਗੱਲ।
ਠੀਕ ਹੈ।
ਦੂਜੀ ਗੱਲ, ਜਦੋਂ ਅਸੀਂ ਹੋਰ ਪ੍ਰੈਸ਼ਰ ਪਾਇਆ ਪ੍ਰਸ਼ਾਸਨ ਤੇ।
ਹੂੰ
ਫਿਰ ਇਹਨਾਂ ਨੇ ਕੀ ਕੀਤਾ? ਆਪਣੀ ਉਹਦੇ ਚ ਇਨਕੁਆਰੀ ਮਾਰਕ ਕਰਤੀ, ਮੈਜਿਸਟ੍ਰੇਟ ਇਨਕੁਆਰੀ ਮਾਰਕ ਕਰਤੀ ਜਿਹੜੇ ਕਮਿਸ਼ਨਰ ਨੇ ਕਾਰਪੋਰੇਸ਼ਨ।
ਹੂੰ
ਕੀ ਆਈਏਐਸ ਅਫਸਰ ਡੀਜੀਪੀ ਪੰਜਾਬ ਤੋਂ ਉੱਪਰ ਹੋ ਜਾਊਗਾ?
ਹੂੰ
ਨਹੀਂ ਹੋ ਸਕਦਾ, ਤੁਸੀਂ ਵੀ ਸਿਆਣੇ ਹੋ।
ਠੀਕ ਹੈ।
ਫਿਰ ਇਹਨਾਂ ਨੂੰ ਜਦੋਂ ਅਸੀਂ ਪ੍ਰੈਸ਼ਰ ਪਾਇਆ, ਫਿਰ ਇਹਨਾਂ ਨੂੰ ਜਦੋਂ ਗਵਰਨਰ ਸਾਹਿਬ ਨੇ ਪ੍ਰੈਸ਼ਰ ਪਾਇਆ, ਕਿਉਂਕਿ ਕਰਨਲ ਰੈਂਕ ਦਾ ਆਫੀਸਰ ਇੱਕ ਐਸਪੀ ਕੋਲ ਜਾ ਕੇ ਨਹੀਂ ਇਨਕੁਆਰੀ ਕਰਾ ਸਕਦਾ ਆਪਣੀ, ਆਪਣੇ ਤੋਂ ਉੱਪਰਲੇ ਅਫਸਰ ਕੋਲ ਹੀ ਜਾਊਗਾ, ਏਡੀਜੀਪੀ ਰੈਂਕ ਕੋਲ ਜਾਊਗਾ।
ਹੂੰ
ਇਹਨਾਂ ਨੇ ਕੀ ਕੀਤਾ? ਫਿਰ ਸਾਡੇ ਪ੍ਰੈਸ਼ਰ ਤੋਂ ਬਾਅਦ ਸਿੱਟ ਬਣਾਤੀ। ਜਦੋਂ ਸਿੱਟ ਬਣਾਤੀ, ਸਿੱਟ ਬਣਾਉਣ ਤੋਂ ਬਾਅਦ ਜਦੋਂ ਇੱਥੇ ਅੱਜ ਸਾਡੇ ਜਿਹੜਾ ਆਪਣਾ ਆਈ ਵਿਟਨੈਸ ਆਇਆ, ਅੱਧੇ ਘੰਟੇ ਬਾਅਦ ਉਹਨੂੰ ਧਮਕੀ ਆਉਣ ਲੱਗੀ
ਹੂੰ
ਵੀ ਆ ਕੇ ਮਿਲੋ ਸਾਨੂੰ।
ਹੂੰ
ਇਹ ਜਿਹੇ ਹਾਲਾਤਾਂ 'ਚ ਕੀ ਤੁਸੀਂ ਸੋਚ ਸਕਦੇ ਹੋ ਕਿ ਸਾਨੂੰ ਜਸਟਿਸ ਮਿਲ ਜੂਗਾ?
ਹੂੰ ਸੋ ਹੁਣ ਫਾਈਨਲ ਡਿਮਾਂਡ ਕੀ ਹੈਗੀ ਆ ਔਰ ਇਹ ਧਰਨਾ ਇਸੇ ਤਰ੍ਹਾਂ ਰਹੇਗਾ?
ਫਾਈਨਲ ਫਾਈਨਲ ਡਿਮਾਂਡ ਆਹੀ ਹੈ ਕਿ ਜਿਹੜੀ ਆ ਸਾਡੀ ਆ ਸੀਬੀਆਈ ਇਨਕੁਆਰੀ ਹੈ ਤੇ ਨਾਨਕ ਸਿੰਘ ਜੀ ਦਾ ਤਬਾਦਲਾ, ਉਹ ਦੋਨੋਂ ਚੀਜ਼ਾਂ ਪੂਰੀਆਂ ਹੋਣੀਆਂ ਚਾਹੀਦੀਆਂ। ਫਿਰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਇਨਕੁਆਰੀ ਕਰਨੀ ਹੈ, ਅਸੀਂ ਪੀੜਿਤ ਹੈ, ਤੁਸੀਂ ਨਹੀਂ ਪੁੱਛਣ ਦੀ ਇਨਕੁਆਰੀ ਕਰ ਰਹੇ, ਭੈਣ ਜੀ ਕਰ ਲੈਣਗੇ।
ਹੂੰ ਹੂੰ
ਸਰਕਾਰ ਦਾ ਕੀ ਜਾਂਦਾ ਇਹਦੇ ਚ? ਮੈਨੂੰ ਐਂ ਦੱਸੋ, ਸਰਕਾਰ ਦਾ ਕੀ ਇੰਟਰਸਟ ਹੈ ਕਿ ਆਪਣੇ ਉਹ ਚਾਰ ਐਸਐਚਓ ਚ ਉਹਨਾਂ ਦੇ ਕੀ ਕੀ ਉਹਨਾਂ ਕੋਲ ਉਹਨਾਂ ਦੇ ਆਪਣੇ ਕਹਿ ਲਓ ਐਵੀਡੈਂਸਿਸ ਨੇ ਕਿਸੇ ਅਫਸਰਾਂ ਦੇ ਜਾਂ ਕੁਝ, ਕੀ ਐਸੀ ਮਜਬੂਰੀ ਹੈ? ਮੈਂ ਤਾਂ ਸਿੱਧਾ ਕਹੂੰਗਾ, ਹੁਣ ਡਾਊਟ ਹੁੰਦਾ ਹੈ, ਕੀ ਐਸੀ ਮਜਬੂਰੀ ਹੈ ਕਿ ਜਿਹੜੇ ਚਾਰ ਐਸਐਚਓਸ ਹੈਗੇ ਨੇ ਜਿਨ੍ਹਾਂ ਐਡਾ ਵੱਡਾ ਕ੍ਰਾਈਮ ਕੀਤਾ, ਕਿ ਪੰਜਾਬ ਦੀ ਪੁਲਿਸ ਉਹਨਾਂ ਨੂੰ ਬਚਾਉਣ ਲੱਗੀ ਹੋਈ ਹੈ?
ਹੂੰ ਹੂੰ
ਆਹ ਸਵਾਲਾਂ ਦਾ ਘੇਰਾ ਹੈ। ਮਤਲਬ ਇਹਦੇ 'ਚ ਕਈ ਸਵਾਲ ਨੇ ਕਿ ਪੰਜਾਬ ਪੁਲਿਸ ਆਪਣੇ ਚਾਰ ਅਫਸਰਾਂ ਕਰਕੇ ਪੂਰੀ ਆਪਣੇ ਵਰਲਡ 'ਚ ਬਦਨਾਮੀ ਕਰਾ ਲਈ ਪੰਜਾਬ ਪੁਲਿਸ ਦੀ।
ਠੀਕ। ਹੂੰ ਹੂੰ
ਤੁਸੀਂ ਸੋਚਿਆ ਕੋਈ ਛੋਟੀ ਗੱਲ ਹੈ?
ਹੂੰ ਹੂੰ
ਇਹਨਾਂ ਨੂੰ ਡਰ ਹੈ ਕਿ ਜੇ ਸੀਬੀਆਈ ਇਨਕੁਆਰੀ ਹੋਊਗੀ, ਇਹਦੇ 'ਚ ਹੋਰ ਗੱਲਾਂ ਨਿਕਲਣਗੀਆਂ ਜਿਹੜੀਆਂ ਮੈਂ ਕਹਿਣਾ ਨਹੀਂ ਚਾਹੁੰਦਾ ਕੈਮਰੇ ਤੇ। ਤੁਸੀਂ ਸਮਝਦੇ ਹੋ,
ਮਤਲਬ ਕਿਤੇ ਨਾ ਕਿਤੇ ਕੜੀ ਜੁੜਦੀ ਹੈਗੀ ਆ।
ਤੁਸੀਂ ਬੜੇ ਸਿਆਣੇ ਪੱਤਰਕਾਰ ਹੋ।
ਜੀ।
ਜਦੋਂ ਆਹ ਇਨਕੁਆਰੀਆਂ ਖੁੱਲਣਗੀਆਂ ਨਾ, ਇਹਦੇ ਤਾਰਾਂ ਕਿਤੇ ਹੋਰ ਜੁੜਨਗੀਆਂ।
ਹੂੰ
ਆ ਤਾਂ ਸਾਰੀ ਪੰਜਾਬ ਪੁਲਿਸ ਬਚਾਉਣ ਤੇ ਲੱਗੀ ਹੋਈ ਹੈ ਐਸਐਚਓਸ ਨੂੰ।
ਹੂੰ ਠੀਕ।
ਆ ਛੋਟਾ ਕੇਸ ਨਹੀਂ ਹੈ, ਆਹ ਆਉਣ ਵਾਲਾ ਅੱਗੇ ਜਾ ਕੇ ਹੋਰ ਵੱਡਾ ਇਸ਼ੂ ਬਣੂਗਾ ਜੇ ਪੰਜਾਬ ਸਰਕਾਰ ਹਲੇ ਵੀ ਨਾ ਇਹਨੂੰ ਕੰਟਰੋਲ ਕੀਤਾ।
ਹੂੰ ਠੀਕ। ਕਿਉਂ?
ਆਹ।